ਪਹਿਲਾਂ ਤੁਹਾਨੂੰ ਦੱਸ ਦਈਏ, ਅਸੀਂ ਖੜ੍ਹੇ ਹਾਂ ਜੋਗੇ ਪਿੰਡ ਦੇ ਵਿੱਚ। ਇੱਕ ਭੈਣ ਨੇ ਇੱਥੇ ਸਲੂਨ ਖੋਲ੍ਹਿਆ ਹੋਇਆ ਹੈ ਤੇ ਐਂ ਸਮਝ ਲਓ ਸਲੂਨ ਨਹੀਂ, ਸਾਰੀ ਪੰਸਾਰੀ ਦੀ ਦੁਕਾਨ ਹੀ ਖੋਲ੍ਹ ਰੱਖੀ ਹੈ। ਸਾਰਾ ਸਮਾਨ ਇੱਥੇ ਮਿਲਦਾ ਹੈ। ਕਾਸਮੈਟਿਕ ਦਾ ਸਮਾਨ ਹੋਵੇ, ਗਿਫਟ ਆਈਟਮਾਂ ਹੋਣ, ਚੂੜੀਆਂ ਹੋਣ, ਲੇਡੀਜ਼ ਸੈੱਟ ਹੋਣ, ਸਾਰੀਆਂ ਆਈਟਮਾਂ। ਤੇ ਜਿਹੜੀ ਭੈਣ ਸਾਡੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੂਗੀ, ਗਰੁੱਪਾਂ 'ਚ ਪਾਊਗੀ, ਸਟੇਟਸ ਤੇ ਲਾਊਗੀ, ਸਟੋਰੀ ਤੇ ਲਾਊਗੀ, ਉਹਦੇ ਵਾਸਤੇ ਆਹ ਨੇਲ ਪੇਂਟ, ਨੇਲ ਪੇਂਟ ਅਸੀਂ ਗਿਫਟ ਭੇਜਾਂਗੇ। ਜੇ ਤੁਸੀਂ ਬਾਹਰੋਂ ਐ ਤਾਂ ਤੁਹਾਨੂੰ ਅਸੀਂ ਗਿਫਟ ਕਰ ਦਿਆਂਗੇ, ਕੋਰੀਅਰ ਕਰ ਦਿਆਂਗੇ। ਜੇ ਤੁਸੀਂ ਲੋਕਲ ਹੋ, ਜੋਗੇ ਪਿੰਡ ਤੋਂ ਜਾਂ ਆਸੇ-ਪਾਸੇ ਪਿੰਡ ਚੋਂ, ਇੱਥੇ ਆ ਕੇ ਤੁਸੀਂ ਆਪ ਦਾ ਗਿਫਟ ਲਿਜਾ ਸਕਦੇ ਹੋ ਵੀਡੀਓ ਸ਼ੇਅਰ ਕਰਕੇ। ਔਰ ਇੱਕ ਤੁਹਾਨੂੰ ਗੱਲ ਹੋਰ ਦੱਸ ਦਈਏ, ਜੇ ਤੁਸੀਂ 100 ਰੁਪਏ ਦੀ ਖਰੀਦਦਾਰੀ ਕਰਦੇ ਹੋ, 100 ਰੁਪਏ ਦੀ ਖਰੀਦਦਾਰੀ ਦੇ ਨਾਲ ਇੱਕ ਨੇਲ ਪੇਂਟ ਗਿਫਟ ਹੈ। 200 ਨਾਲ ਦੋ, 300 ਨਾਲ ਤਿੰਨ, 1000 ਰੁਪਏ ਦੀ ਸ਼ਾਪਿੰਗ ਤੇ 10 ਲੈ ਜਾਓ। ਲਓ ਜੀ, ਹੁਣ ਤੁਹਾਨੂੰ ਦੱਸਦੇ ਆਂ ਅੱਡੋ ਅੱਡੀ ਸਕੀਮਾਂ। ਆ ਲਓ, ਆਹ ਰੱਖੜੀਆਂ ਦੀ ਸੇਲ ਲਾਈ ਹੈ ਭੈਣ ਨੇ। 10 ਰੁਪਈਆਂ ਦੀ ਰੱਖੜੀ ਹੈ, ਜਿਹੜੀ ਮਰਜ਼ੀ ਚੱਕ ਲਓ। 5 ਰੁਪਈਆਂ ਤੋਂ ਰੱਖੜੀ ਸਟਾਰਟ ਹੈ, ਇਹ 10-10 ਰੁਪਏ ਵਾਲੀ ਹੈ। ਜਿਹੜੀ ਰੱਖੜੀ ਬਾਜ਼ਾਰ ਦੇ ਵਿੱਚ 30 ਰੁਪਈਆਂ ਦੀ, 40 ਰੁਪਈਆਂ ਦੀ ਮਿਲਦੀ ਹੈ, ਇਹ ਭੈਣ ਉਹਨੂੰ 10-10 ਰੁਪਈਆਂ ਦੀ ਰੱਖੜੀ ਦੇਊਗੀ। ਆ ਲਓ, ਇਹਦੇ ਵਿੱਚ ਰੰਗ ਡਿਜ਼ਾਈਨ ਰੱਖੜੀ ਦੇ ਵਿੱਚ ਜਿੰਨੇ ਮਰਜ਼ੀ ਲੈ ਲਿਓ, ਵਾਧੂ ਰੰਗ ਵਾਧੂ ਡਿਜ਼ਾਈਨ ਆ ਚੁੱਕੇ ਨੇ। ਜੇ ਤੁਹਾਨੂੰ ਰੰਗ ਤੇ ਡਿਜ਼ਾਈਨ ਦਿਖਾਈਏ, ਆਹ ਦੇਖੋ ਜੀ, ਕੋਈ 10 ਰੁਪਏ, ਕੋਈ 5 ਰੁਪਏ। ਆਹ ਸਟਾਕ ਵਾਧੂ ਪਿਆ ਜੀ ਰੱਖੜੀਆਂ ਦਾ, ਜਿੰਨੀਆਂ ਮਰਜ਼ੀ ਰੱਖੜੀਆਂ ਲੈ ਜਾਓ, ਜਿੰਨੀਆਂ ਮਰਜ਼ੀ। ਉਸ ਤੋਂ ਬਾਅਦ ਤੁਹਾਨੂੰ ਜੇ ਸਕੀਮ ਦਿਖਾਈਏ ਜੀ, ਆਹ ਹੈਗੇ ਨੇ ਕੰਨਾਂ 'ਚ ਪਾਉਣ ਵਾਲੇ ਏਅਰ ਰਿੰਗ। ਆ ਲਓ।
ਨਾਲ ਟਿੱਕਾ।
ਆ ਲਓ, ਨਾਲ ਟਿੱਕਾ ਗਾ। ਆ ਦੇਖੋ, ਇਹ 50 ਰੁਪਈਆਂ ਦਾ ਇੱਕ ਸੈੱਟ ਹੈ ਜੀ। ਆਹ ਇੱਕ ਸੈੱਟ ਹੈ ਪੂਰਾ ਤੇ 100 ਰੁਪਏ ਦੇ ਤਿੰਨ ਸੈੱਟ ਹੈ। ਜੇ ਤੁਸੀਂ ਆਹ ਤਿੰਨੇ ਲੈਣੇ ਆ, 100 ਰੁਪਏ ਦੇ ਆ, ਇੱਕ ਸੈੱਟ ਲੈਣਾ ਤਾਂ 50 ਰੁਪਈਆਂ ਦਾ। ਰੰਗ ਡਿਜ਼ਾਈਨਾਂ 'ਚ ਵਾਧੂ ਪਏ ਨੇ ਜੀ, ਆਹ ਸਾਰਾ ਸਟਾਕ ਪਿਆ ਹੈ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂ ਜੀ ਗਲੇ 'ਚ ਪਾਉਣ ਵਾਲੇ ਹਾਰ। ਆ ਲਓ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਸੈੱਟ ਹੈ। ਕਿੰਨੇ ਦਾ ਜੀ ਇਹ?
100 ਰੁਪਏ ਦਾ।
100 ਰੁਪਏ ਦਾ?
ਹਾਂਜੀ।
1 ਰੁਪਿਆ ਹੋਰ ਘਟਾ ਦਿਓ, 99 ਰੁਪਈਆਂ ਦਾ ਕਰ ਦਈਏ।
99 ਰੁਪਏ ਦਾ, ਹਾਂਜੀ ਵੀਰੇ।
ਲਓ ਜੀ, ਭੈਣ ਨੂੰ ਜਿਹੜੀ ਗੱਲ ਕਹੀ, ਕਹਿੰਦੀ ਵੀ ਸਾਰੀਆਂ ਗੱਲਾਂ ਦੇ ਫੁੱਲ ਚੜ੍ਹਾਤੇ। ਆਹ ਸੈੱਟ ਹੈ ਜੀ 99 ਰੁਪਈਆਂ ਦਾ। ਜੇ ਤੁਸੀਂ ਕੋਰੀਅਰ ਕਰਵਾਉਣਾ ਚਾਹੁੰਦੇ ਹੋ ਆਪਦੇ ਘਰੇ, ਆਲ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ, ਕੋਰੀਅਰ ਦਾ ਖਰਚਾ ਤੁਹਾਡਾ ਹੋਊਗਾ। ਸੈੱਟ ਤੁਸੀਂ ਇੱਕ ਲੈਣਾ, ਦੋ ਲੈਣੇ ਆ, ਪੰਜ ਲੈਣੇ ਆ, ਜਿੰਨੇ ਮਰਜ਼ੀ ਮੰਗਾ ਲਓ, ਇੱਕ ਸੈੱਟ ਤੁਹਾਨੂੰ ਪਊਗਾ 99 ਰੁਪਈਆਂ ਦੇ ਵਿੱਚ। ਸੈੱਟ ਵਾਧੂ ਪਏ ਨੇ ਜੀ, ਨਵੇਂ ਨਵੇਂ ਰੰਗਾਂ ਦੇ ਵਿੱਚ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ। ਆ ਲਓ, ਜਿੰਨੇ ਮਰਜ਼ੀ ਸੈੱਟ ਲੈ ਲਓ ਜੀ, ਅਲੱਗ-ਅਲੱਗ ਰੰਗ ਨੇ ਇਹਦੇ ਵਿੱਚ। ਆ ਲਓ, ਦੇਖੋ ਜੀ ਕਿੰਨੇ ਰੰਗ ਨੇ, ਕਿੰਨੇ ਡਿਜ਼ਾਈਨ ਨੇ। ਆ ਦੇਖੋ ਜੀ ਕਿੰਨੇ ਪਿਆਰੇ ਪਿਆਰੇ ਸੈੱਟ ਨੇ। ਇਹੀ ਸੈੱਟ ਬਾਜ਼ਾਰ ਦੇ ਵਿੱਚ 600 ਦਾ, 700 ਦਾ, 800 ਦਾ, ਇਸ ਤਰ੍ਹਾਂ ਮਿਲਦੇ ਨੇ ਜੀ। ਆ ਲਓ, ਦੇਖੋ ਕਿੰਨਾ ਸੋਹਣਾ ਸੈੱਟ ਹੈ। ਆਰਟੀਫਿਸ਼ੀਅਲ ਜੁਐਲਰੀ ਗੋਲਡ ਹੈ ਜੀ ਇਹ, ਸਿਰਫ 99 ਰੁਪਈਆਂ ਦੇ ਵਿੱਚ। ਜੇ ਸਾਰੇ ਸੈੱਟ ਦਿਖਾਉਣ ਲੱਗ ਗਏ ਜੀ, ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਇੱਕ ਤੁਹਾਨੂੰ ਹੋਰ ਆਈਟਮ ਦਿਖਾਉਣੀ ਹੈ ਜੀ, ਕਲੱਚਰ, ਸਿਰਫ 10 ਰੁਪਈਆਂ ਦਾ ਪੀਸ ਹੈ ਜੀ, 10 ਰੁਪਈਆਂ ਦਾ ਪੀਸ। ਆ ਜਿਹੜੇ ਮਾਰਕੀਟ ਦੇ ਵਿੱਚੋਂ ਤੁਸੀਂ 50-50 ਰੁਪਈਆਂ ਦੇ ਲੈ ਕੇ ਆਉਂਦੇ ਨਾ, ਆਹ ਆਹ ਆ ਲਓ, ਸਿਰਫ 10 ਰੁਪਈਆਂ ਦਾ। ਆਹ ਦੇਖੋ ਜੀ, 10-10 ਰੁਪਏ, ਸੇਲ ਮੇਲਾ ਲਾਤਾ, ਸੇਲ ਮੇਲਾ। ਇਹਦੇ ਵਿੱਚ ਰੰਗ ਤੇ ਡਿਜ਼ਾਈਨ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ। ਖੋਲ ਕੇ ਦਿਖਾਓ ਕਿਵੇਂ ਖੁੱਲਦਾ ਇਹ।
ਇਹ ਤਾਂ ਪੋਨੀ ਤੇ ਜਾਂਦਾ।
ਆ ਲਓ, ਪੋਨੀ ਤੇ ਚੜ ਜਾਂਦਾ ਜੀ ਇਹ। ਆ ਲਓ, ਸੰਤਰਾ ਜਿਹਾ ਲੱਗਦਾ ਹੁਣ ਤਾਂ ਦੇਖਣ ਨੂੰ।
ਸਟੇਟ ਲੁੱਕ ਦੇ ਵਿੱਚ।
ਹਾਂ, ਆ ਲਓ, ਸਿਰਫ 10 ਰੁਪਈਆਂ ਦਾ ਭਾਈ, 10 ਰੁਪਈਆਂ ਦਾ, ਜਿੰਨੇ ਮਰਜ਼ੀ ਲੈ ਲਓ। ਆ ਲਓ, ਆ ਦੇਖੋ, ਆਹ ਡੱਬਾ ਭਰਿਆ ਪਿਆ ਕਲੱਚਰਾਂ ਦਾ, ਸੈਂਪਲ ਹੈ ਇਹ, ਬਾਕੀ ਹੋਰ ਅੰਦਰ ਸਟਾਕ ਵਾਧੂ ਪਿਆ। ਸਿਰਫ 10-10 ਰੁਪਏ ਸੇਲ ਲਾਤੀ। ਇਹ ਕਲੱਚਰ ਜੇ ਤੁਸੀਂ ਆਪਦੇ ਘਰੇ ਕੋਰੀਅਰ ਕਰਵਾਉਣਾ ਚਾਹੁੰਦੇ ਹੋ ਤਾਂ ਕੋਰੀਅਰ ਵੀ ਕਰਵਾ ਸਕਦੇ ਹੋ, ਪਰ ਕੋਰੀਅਰ ਦਾ ਜਿਹੜਾ ਖਰਚਾ ਹੈ ਤੁਹਾਡਾ ਹੋਊਗਾ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੀ ਚੂੜੀਆਂ। ਆਹ ਚੂੜੀਆਂ ਨੇ ਜੀ ਜਿਹੜੀਆਂ, ਆਪਾਂ ਕੀ ਰੇਟ ਦੇਵਾਂਗੇ ਇਹ?
50 ਰੁਪਏ ਵੀਰੇ।
ਸਿਰਫ 50 ਰੁਪਏ?
ਹਾਂਜੀ ਸਰ।
ਆ ਲਓ ਜੀ, 50 ਰੁਪਈਆਂ ਦੀ ਪੈਕਿੰਗ ਹੈ ਚੂੜੀਆਂ ਦੀ, ਸਿਰਫ 50 ਰੁਪਏ। ਇਹਦੇ ਵਿੱਚ ਜੇ ਆਪਾਂ ਰੰਗਾਂ ਤੇ ਡਿਜ਼ਾਈਨਾਂ ਦੀ ਗੱਲ ਕਰੀਏ ਜੀ, ਆ ਵੀ 50 ਰੁਪਏ?
ਹਾਂਜੀ।
ਆ ਲਓ, ਦੇਖੋ ਭੈਣੇ, ਕਿੰਨਾ ਸੋਹਣਾ ਰੰਗ ਹੈ, ਕਿੰਨੀਆਂ ਸੋਹਣੀਆਂ ਚੂੜੀਆਂ ਨੇ। ਜੇ ਤੁਸੀਂ ਇਹੀ ਚੂੜੀਆਂ ਬਾਜ਼ਾਰ ਦੇ ਵਿੱਚ ਲੈਣ ਜਾਓਗੇ ਤਾਂ 200 250 ਰੁਪਏ ਦੀਆਂ ਮਿਲਣਗੀਆਂ। ਆ ਦੇਖੋ, ਇੱਥੇ ਸਿਰਫ 50 ਰੁਪਏ ਦੇ ਵਿੱਚ ਘਰ ਬੈਠੇ ਕੋਰੀਅਰ ਵੀ ਕਰਵਾ ਸਕਦੇ ਹੋ ਤੇ ਇੱਥੇ ਆ ਕੇ ਤੁਸੀਂ ਲੈ ਕੇ ਵੀ ਜਾ ਸਕਦੇ ਹੋ। ਆ ਲਓ ਜੀ, ਖੋਲ ਦਿਓ ਇਹਨੂੰ। ਆ ਲਓ, ਸਿਰਫ 50 ਰੁਪਈਆਂ ਦੇ ਵਿੱਚ ਹੈ ਜੀ ਆਹ ਸੈੱਟ ਚੂੜੀਆਂ ਦਾ, ਸਿਰਫ 50 ਰੁਪਈਆਂ ਦੇ ਵਿੱਚ। ਆ ਲਓ, ਆਹ ਪੂਰਾ ਸੈੱਟ ਤਿਆਰ ਹੋ ਗਿਆ ਜੀ ਸਿਰਫ 50 ਰੁਪਈਆਂ ਦੇ ਵਿੱਚ। ਆ ਦੇਖੋ ਕਿੰਨਾ ਸੋਹਣਾ ਸੈੱਟ ਹੈ। ਆ ਲਓ ਜੀ, 50 ਰੁਪਈਆਂ ਦੇ ਵਿੱਚ। ਆ ਲਓ, ਸਟਾਕ ਵਾਧੂ ਪਿਆ ਹੈ। ਜੇ ਆਪਾਂ ਸਾਰੀਆਂ ਚੂੜੀਆਂ ਦਿਖਾਉਣ ਲੱਗੇ, ਵੀਡੀਓ ਬਹੁਤ ਲੰਬੀ ਬਣ ਜਾਣੀ ਹੈ, ਇਸ ਕਰਕੇ ਸ਼ਾਰਟਕਟ 'ਚ ਹੀ ਤੁਹਾਨੂੰ ਸਾਰਾ ਕੁਝ ਦੱਸਾਂਗੇ। ਆਹ ਦੇਖੋ ਜੀ, ਆਹ ਹੈਗਾ ਚੂੜਾ, ਵਿਆਹ ਸ਼ਾਦੀਆਂ ਵਾਲਾ ਚੂੜਾ, ਕਰਵਾ ਚੌਥ ਨੂੰ ਵੀ ਪਾਉਂਦੀਆਂ ਨੇ ਸਾਡੀਆਂ ਭੈਣਾਂ। ਇਹ ਸਿਰਫ 99 ਰੁਪਏ ਸੇਲ, ਸਿਰਫ 99 ਰੁਪਏ। ਇਹਦਾ ਬਾਜ਼ਾਰ ਦਾ ਰੇਟ 4-500 ਰੁਪਈਆ, 4-500 ਰੁਪਈਆ, ਪਰ ਇੱਥੇ ਤੁਹਾਨੂੰ ਮਿਲੂਗਾ ਸਿਰਫ 99 ਰੁਪਈਆਂ ਦਾ। ਦੇਖੋ ਜੀ, ਇਹਦੇ ਵਿੱਚ ਕਲਰ ਹੋਰ ਮਿਲ ਜਾਣਗੇ, ਬਹੁਤ ਪਿਆਰੇ ਪਿਆਰੇ ਕਲਰ। ਆਹ ਦੇਖੋ, ਸਿਰਫ 99 ਰੁਪਈਆਂ ਦੇ ਵਿੱਚ। ਘਰ ਬੈਠੇ ਕੋਰੀਅਰ ਕਰਾਉਣਾ ਕਿਸੇ ਭੈਣ ਨੇ, ਕੋਰੀਅਰ ਵੀ ਹੋ ਜਾਣਗੇ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਕੁਝ ਬੱਚੇ ਵਾਲੀਆਂ ਗਿਫਟ ਆਈਟਮਾਂ। ਆਹ ਦੇਖੋ ਜੀ, ਆਹ ਗਿਫਟ ਆਈਟਮ, ਜੇ ਕਿਸੇ ਨੇ ਬਰਥਡੇ ਗਿਫਟ ਕਰਨਾ ਹੈ, ਰੱਖੜੀ ਤੇ ਗਿਫਟ ਕਰਨਾ ਹੈ, ਕਿਸੇ ਰਿਸ਼ਤੇਦਾਰ ਨੂੰ ਗਿਫਟ ਕਰਨਾ ਹੈ, ਤਾਂ ਸਿਰਫ 50 ਰੁਪਈਆਂ ਦੇ ਵਿੱਚ। ਆਹ ਲਓ ਜੀ, ਆਹ ਦੇਖੋ ਗਿਫਟ ਆਈਟਮਾਂ ਸਿਰਫ 50 ਰੁਪਈਆਂ ਦੇ ਵਿੱਚ, ਇਸ ਤਰ੍ਹਾਂ ਦੀਆਂ ਆਈਟਮਾਂ। ਤੇ ਆਹ ਜਿਹੜੀ ਲਿਪਸਟਿਕ ਹੈ ਜੀ, ਇਹਦਾ ਮਾਰਕੀਟ ਰੇਟ ਵੈਸੇ ਕੀ ਹੈ?
ਇਹਦਾ 150 ਰੁਪਏ।
150 ਰੁਪਏ।
50।
ਤੇ ਹੁਣ ਰੱਖੜੀ ਆ ਗਈ, ਕਿੰਨੇ ਕਿੰਨੇ ਦੀ ਲਾਉਂਗੇ?
ਇਹ 50 ਰੁਪਏ ਸਰ।
ਲਓ ਜੀ, ਸਿਰਫ 50 ਰੁਪਈਆਂ ਦੀ ਲਿਪਸਟਿਕ, ਸਿਰਫ 50 ਰੁਪਈਆਂ ਦੀ। ਆ ਲਓ, ਇਹਦੇ ਵਿੱਚ ਤੁਹਾਨੂੰ ਕਲਰ ਬਹੁਤ ਸਾਰੇ ਮਿਲ ਜਾਣਗੇ, ਸਟਾਕ ਇਹਦਾ ਵਾਧੂ ਪਿਆ। ਸਿਮਰਨ ਬਿਊਟੀ ਸਲੂਨ ਜੋਗੇ ਪਿੰਡ ਦੇ ਵਿੱਚ, ਤੁਹਾਨੂੰ ਸਾਰੀ ਲੋਕੇਸ਼ਨ ਵੀ ਦਿਖਾਵਾਂਗੇ। ਜੇ ਕਿਸੇ ਨੇ ਵਿਆਹ ਸ਼ਾਦੀਆਂ ਵਾਸਤੇ ਤਿਆਰ ਹੋਣਾ ਹੋਵੇ, ਬ੍ਰਾਈਡਲ ਕਰਾਉਣਾ ਹੋਵੇ, ਮੇਕਅਪ ਕਰਾਉਣਾ ਹੋਵੇ, ਫੇਸ਼ੀਅਲ ਕਰਾਉਣਾ ਹੋਵੇ, ਥ੍ਰੈਡਿੰਗ ਕਰਾਉਣੀ ਹੋਵੇ, ਤਾਂ ਜੇ ਆਪਾਂ ਗੱਲ ਕਰੀਏ ਬ੍ਰਾਈਡਲ ਦਾ ਕੀ ਰੇਟ ਚੱਲਦਾ ਜੀ?
ਬਰਾਈਡਲ ਦਾ ਵੀਰੇ ਆਪਣੇ ਹਿਸਾਬ ਨਾਲ ਆ, ਮਤਲਬ 5000 ਤੋਂ ਸਟਾਰਟ ਹੋ ਜਾਂਦਾ ਜੀ।
ਤੇ ਤੁਸੀਂ ਕੀ ਡਿਸਕਾਊਂਟ ਕਰੋਗੇ?
ਬਰਾਈਡਲ ਦਾ ਵੀਰੇ ਫੇਸ਼ੀਅਲ ਕਰ ਦਾਂਗੇ ਇੱਕ ਦੋ ਜ਼ਿਆਦਾ।
ਮਤਲਬ ਕਿ ਜੇ ਕਿਸੇ ਨੇ ਬ੍ਰਾਈਡਲ ਕਰਾਉਣਾ ਹੋਵੇ ਤਾਂ ਦੋ ਫੇਸ਼ੀਅਲ ਫ੍ਰੀ ਕਰ ਦੋਗੇ?
ਹਾਂਜੀ ਹਾਂਜੀ ਸਰ।
ਲਓ ਜੀ, ਬ੍ਰਾਈਡਲ ਦੇ ਨਾਲ ਦੋ ਫੇਸ਼ੀਅਲ ਫ੍ਰੀ ਹੈ। ਜੇ ਆਪਾਂ ਇਕੱਲੇ ਫੇਸ਼ੀਅਲ ਦੀ ਗੱਲ ਕਰੀਏ, ਇਕੱਲਾ ਫੇਸ਼ੀਅਲ ਕਿੰਨੇ ਦਾ?
ਕੱਲਾ ਫੇਸ਼ੀਅਲ 500 ਤੋਂ ਸਟਾਰਟ ਹੈ ਜੀ।
ਤੇ ਜਿਹੜਾ 500 ਵਾਲਾ ਫੇਸ਼ੀਅਲ ਹੈ, ਉਹ ਕਿੰਨੇ ਦਾ ਕਰ ਦਿਓਗੇ?
30% ਡਿਸਕਾਊਂਟ ਕਰ ਦਾਂਗੇ ਸਰ।
ਯਾਨੀ ਕਿ 350 ਦਾ ਕਰ ਦਿਓ?
ਵਿਦ ਬਲੀਚ, ਹਾਂਜੀ ਸਰ।
ਵਿਦ ਬਲੀਚ 350 ਦਾ?
ਹਾਂਜੀ ਹਾਂਜੀ।
ਲਓ ਜੀ, ਫੇਸ਼ੀਅਲ ਵਿਦ ਬਲੀਚ 350 ਰੁਪਏ ਦਾ। ਤੇ ਜੇ ਕਿਸੇ ਲੜਕੀ ਨੇ ਕੰਮ ਸਿੱਖਣਾ ਹੋਵੇ, ਇੰਟਰਨੈਸ਼ਨਲ ਜਾਂ ਨੈਸ਼ਨਲ ਸਰਟੀਫਿਕੇਟ ਲੈਣਾ ਹੋਵੇ, ਤਾਂ ਇਹ ਕੰਮ ਸਿਖਾਉਂਦੇ ਨੇ, ਸਰਟੀਫਿਕੇਟ ਵੀ ਦਿੰਦੇ ਨੇ। ਆ ਲਓ, ਆ ਜਿਹੜੀਆਂ ਕੁੜੀਆਂ ਦੇ ਸਰਟੀਫਿਕੇਟ ਪਹਿਲਾਂ ਇਹਨਾਂ ਨੇ ਦਿੱਤੇ ਹੋਏ ਨੇ, ਬਾਕੀ ਹੋਰ ਕਾਫੀ ਸਰਟੀਫਿਕੇਟ ਪਏ ਨੇ। ਜੇ ਸਾਰੇ ਸਰਟੀਫਿਕੇਟ ਦਿਖਾਉਣ ਲੱਗੇ ਤਾਂ ਵੀਡੀਓ ਬਹੁਤ ਲੰਬੀ ਬਣ ਜਾਣੀ ਹੈ। ਤੇ ਇਹਨਾਂ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਅਸੀਂ ਦਿੱਤਾ ਹੋਇਆ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਨੇ ਟ੍ਰੇਨਿੰਗ ਕਰਨੀ ਹੈ ਤਾਂ ਉਹਦੇ ਵਿੱਚ ਵੀ ਤੁਹਾਨੂੰ ਭਾਰੀ ਡਿਸਕਾਊਂਟ ਮਿਲੂਗਾ, ਬ੍ਰਾਈਡਲ ਤੇ ਵੀ ਭਾਰੀ ਡਿਸਕਾਊਂਟ ਮਿਲੂਗਾ। ਬਾਕੀ ਸਕੀਮਾਂ ਤੁਹਾਨੂੰ ਸਾਰੀਆਂ ਦੱਸ ਦਿੱਤੀਆਂ ਨੇ। ਹੁਣ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਲੋਕੇਸ਼ਨ ਵੀ ਤੁਸੀਂ ਆਉਣਾ ਕਿੱਥੇ ਹੈ ਜੋਗੇ ਪਿੰਡ ਦੇ ਵਿੱਚ। ਇਹ ਹੈ ਜੀ ਜੋਗੇ ਪਿੰਡ ਦੇ ਵਿੱਚ ਕੁੜੀਆਂ ਵਾਲਾ ਸਕੂਲ, ਗਰਲਿਸ਼ ਸਕੂਲ, ਸਰਕਾਰੀ ਸਕੂਲ ਹੈ। ਤੇ ਆਹ ਜਿਹੜੀ ਸੱਜੇ ਪਾਸੇ ਸੜਕ ਹੈ ਜੀ, ਇਹ ਆਉਂਦੀ ਹੈ ਮੇਨ ਰੋਡ ਤੋਂ ਜੋਗੇ ਪਿੰਡ ਵੱਲ ਨੂੰ। ਤੇ ਆਹ ਸਕੂਲ ਆ ਗਿਆ ਜੀ। ਸਕੂਲ ਦੇ ਸਾਹਮਣਲੇ ਪਾਸੇ ਚਾਰ ਕੁ ਦੁਕਾਨਾਂ ਅੱਗੇ ਜਾ ਕੇ ਆਹ ਸਾਹਮਣੇ ਆ ਗਿਆ ਜੀ ਸਿਮਰਨ ਬਿਊਟੀ ਸਲੂਨ। ਇੱਥੇ ਰੱਖੜੀਆਂ ਦੀ ਸੇਲ ਵੀ ਲੱਗੀ ਹੈ, ਭਾਰੀ ਆਫਰ ਹੈ, ਬ੍ਰਾਈਡਲ ਵੀ ਕੀਤੇ ਜਾਂਦੇ ਨੇ, ਬਾਕੀ ਹੋਰ ਮੇਕਅਪ ਦਾ ਸਾਰਾ ਸਮਾਨ ਮਿਲਦਾ ਹੈ, ਚੂੜੀਆਂ ਦੀ ਸੇਲ ਹੈ, ਜਿਹੜੇ ਕਰਵਾ ਚੌਥ ਵਾਲੇ ਚੂੜੇ ਹੈ ਉਹਨਾਂ ਦੀ ਵੀ ਸੇਲ ਹੈ, ਯਾਨੀ ਕਿ ਭਾਰੀ ਡਿਸਕਾਊਂਟ ਲੱਗਿਆ ਹੋਇਆ ਹੈ। ਜੇ ਲੜਕੀਆਂ ਨੇ ਕੰਮ ਸਿੱਖਣਾ, ਸਲੂਨ ਦਾ ਟ੍ਰੇਨਿੰਗ ਲੈਣੀ ਹੈ, ਨੈਸ਼ਨਲ ਜਾਂ ਇੰਟਰਨੈਸ਼ਨਲ ਸਰਟੀਫਿਕੇਟ ਲੈਣੇ ਹੈ, ਤਾਂ ਵੀ ਇੱਥੇ ਸਰਟੀਫਿਕੇਟ ਦਿੱਤੇ ਜਾਂਦੇ ਨੇ। ਬਾਕੀ ਜਾਣਕਾਰੀ ਲਈ ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ, ਫੋਨ ਘੁਮਾਓ ਤੇ ਜਾਣਕਾਰੀ ਪਾਓ।